ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ? ਆ ਜਾਓ ਇਟਲੀ ਵਾਲਿਓ, ਅੱਜ ਹੋਣਗੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਤੁਹਾਡੇ ਵਾਸਤੇ ਇਨਫੋਰਮੇਸ਼ਨ ਲੈ ਕੇ ਆਵਾਂਗੇ ਇਟਲੀ ਦੇ ਪੇਪਰਾਂ ਬਾਰੇ, ਠੀਕ ਹੈ ਕਿ ਨਹੀਂ? ਤੁਸੀਂ ਉਹ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਬੜੀ ਵੀਡੀਓ ਨੂੰ ਸ਼ੇਅਰ ਕੀਤਾ, ਤੁਸੀਂ ਬੜੇ ਕਮੈਂਟ ਕੀਤੇ ਵੀ ਜਿਨ੍ਹਾਂ ਨੂੰ ਕੋਈ ਵੀ ਦਿੱਕਤ ਆ, ਮੈਂ ਕਿਹਾ ਸੀਗਾ ਵੀ ਤੁਹਾਡੀ ਕੀ ਪ੍ਰੋਬਲਮ ਹੈਗੀ ਆ, ਤੁਸੀਂ ਕਮੈਂਟ ਕਰੋ, ਠੀਕ ਆ। ਮੈਨੂੰ ਪਰਸਨਲ ਦੇ ਵਿੱਚ ਬਹੁਤ ਮੈਸੇਜ ਆਏ, ਮੈਂ ਕੋਸ਼ਿਸ਼ ਕੀਤੀ ਆ ਵੀ ਹਰ ਇੱਕ ਦਾ ਰਿਪਲਾਈ ਕੀਤਾ ਜਾਵੇ, ਹਰ ਇੱਕ ਨੂੰ ਦੱਸਿਆ ਜਾਵੇ। ਮੈਂ ਕੋਈ ਮੈਂ ਪਹਿਲਾਂ ਉਸ ਵੀਡੀਓ ਦੇ ਵਿੱਚ ਵੀ ਇਹ ਗੱਲ ਕੀਤੀ ਸੀਗੀ ਕਿ ਮੈਂ ਇਹਨਾਂ ਚੀਜ਼ਾਂ ਦਾ ਐਕਸਪਰਟ ਨਹੀਂ ਹੈਗਾ, ਮੈਂ ਸਿਰਫ ਕੁਝ ਮੁੰਡਿਆਂ ਦੀਆਂ ਪ੍ਰੋਬਲਮ ਸੁਣੀਆਂ ਸੀਗੀਆਂ ਅਤੇ ਉਹਦੇ ਬੇਸ 'ਤੇ ਵੀਡੀਓ ਬਣਾਈ ਸੀਗੀ ਕਿ ਪਤਾ ਲੱਗ ਸਕੇ ਵੀ ਕੀ ਕੀ ਦਿੱਕਤਾਂ ਆ ਰਹੀਆਂ ਆ, ਵੀ ਆਪਾਂ ਉਸ ਚੀਜ਼ ਨੂੰ ਅੱਗੇ ਸ਼ੇਅਰ ਕਰ ਸਕੀਏ। ਅਤੇ ਜਿਹਦਾ ਮੈਂ ਰਿਜ਼ਲਟ ਦੇਖਿਆ ਕਿ ਇੰਨੇ ਜ਼ਿਆਦਾ ਆਪਣੇ ਇੱਥੇ ਮੁੰਡੇ ਆਏ ਹੋਏ ਆ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ, ਪੇਪਰ ਨਹੀਂ ਬਣ ਰਿਹਾ, ਬਹੁਤ ਦਿੱਕਤ ਹੈ ਇਸ ਚੀਜ਼ ਦੀ। ਅਤੇ ਹੱਥ ਜੋੜ ਕੇ ਬੇਨਤੀ ਇੱਕ ਮੈਂ ਕਰਨੀ ਚਾਹੁੰਦਾ, ਜਿਹੜੇ ਇੰਡੀਆ ਤੋਂ ਹਜੇ ਆਉਣਾ ਚਾਹੁੰਦੇ ਆ ਉਹ ਜ਼ਰੂਰ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅਤੇ ਵੀਡੀਓ ਦੇਖ ਕੇ ਆਇਆ ਕਰੋ। ਤੁਸੀਂ ਜਿਹੜੇ ਵੀ ਮੁਲਕ 'ਚ ਜਾਣਾ ਨਾ, ਮਾੜਾ ਮੋਟਾ ਉਸ ਚੀਜ਼ ਬਾਰੇ ਜ਼ਰੂਰ ਰਿਸਰਚ ਕਰਿਆ ਕਰੋ ਵੀ ਹਾਂ ਵੀ ਕੀ ਹਿਸਾਬ ਕਿਤਾਬ ਹੈਗਾ ਆ। ਏਜੰਟਾਂ ਦੇ ਮਗਰ ਲੱਗ ਕੇ ਇਹ ਚੀਜ਼ਾਂ ਨਾ ਕਰਿਆ ਕਰੋ ਵੀ ਕਿਸੇ ਨੇ ਕਹਿ ਤਾ ਤੁਹਾਨੂੰ ਜੀ ਹਾਂ ਵੀ ਇੱਦਾਂ ਬਣ ਜਾਣਾ, ਤੁਸੀਂ ਉੱਥੇ ਜਾ ਕੇ ਇੰਨੇ ਕਮਾ ਲੈਣੇ, ਇੰਨੇ ਕਮਾ ਲੈਣੇ। ਇਹ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ, ਜੋ ਤੁਹਾਨੂੰ ਦਿਖਾਇਆ ਜਾਂਦਾ ਉਹ ਨਹੀਂ ਹੁੰਦਾ ਹੈਗਾ। ਇਹ ਚੀਜ਼ ਨੂੰ ਸਮਝੋ। ਜਿੱਦਾਂ ਅਸੀਂ ਦੁਆਬਾ ਖਾਲੀ ਕਰਤਾ ਨਾ, ਮੈਨੂੰ ਹੁਣ ਲੱਗਦਾ ਕਿ ਮਾਝਾ ਵੀ ਖਾਲੀ ਹੋਣ ਵਾਲਾ ਹੀ ਆ। ਜਦੋਂ ਤੁਸੀਂ ਦੁਆਬੇ ਦੇ ਪਿੰਡਾਂ ਵਿੱਚ ਜਾਓਗੇ ਨਾ, ਤੁਹਾਨੂੰ ਬਹੁਤ ਘਰ ਖਾਲੀ ਮਿਲ ਜਾਣੇ ਆ। ਅਤੇ ਮੈਨੂੰ ਲੱਗਦਾ ਕਿ ਹੁਣ ਮਾਝੇ 'ਚ ਵੀ ਇਹੀ ਹਾਲ ਹੋਣ ਵਾਲਾ, ਕਿਉਂਕਿ ਮੈਨੂੰ ਜਿਹੜੇ ਕਮੈਂਟ ਆਏ ਆ, ਮੈਨੂੰ ਲੱਗਦਾ ਸੱਤਰ ਅੱਸੀ ਪਰਸੈਂਟ ਜਿਹੜੇ ਕਮੈਂਟ ਆ ਨਾ, ਉਹ ਮਾਝੇ ਏਰੀਏ ਦੇ ਆ। ਵੀ ਲੋਕ ਆਪਦੀਆਂ ਦੱਸ ਰਹੇ, ਜਦੋਂ ਪੁੱਛੀਦਾ ਕਿਹੜਾ ਏਰੀਆ ਆ, ਮਾਝਾ, ਗੁਰਦਾਸਪੁਰ, ਇੱਦਾਂ ਗੱਲ ਕਰ ਰਹੇ ਆ। ਅਤੇ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਜੇ ਤੁਸੀਂ ਇੱਥੇ ਕੋਈ ਕੰਮਕਾਰ ਕਰ ਸਕਦੇ ਆ ਮੇਰਾ ਵੀਰ ਨਾ, ਤੇ ਜ਼ਰੂਰ ਟਰਾਈ ਕਰੋ। ਜੇ ਬਿਲਕੁਲ ਹੀ ਫੇਰ ਤੁਹਾਡਾ ਨਹੀਂ ਵੱਸ ਚੱਲਦਾ, ਫਿਰ ਜ਼ਰੂਰ ਚਲੋ ਠੀਕ ਹੈ, ਇੱਕ ਘਰ ਦਾ ਵਿੱਚੋਂ ਇੱਕ ਅੱਧਾ ਜੀਅ ਬਾਹਰ ਆਉਣਾ ਚਾਹੁੰਦਾ ਤਾਂ ਜ਼ਰੂਰ ਆਓ। ਪਰ ਜੇ ਇੱਥੇ ਤੁਹਾਡਾ ਸਰਦਾ ਆ ਨਾ, ਜੇ ਤੁਸੀਂ ਇੱਥੇ ਮਹੀਨੇ ਦਾ ਪੱਚੀ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ ਵੀ ਕਮਾਉਂਦੇ ਆ, ਤਾਂ ਤੁਸੀਂ ਸੌਖੇ ਆ। ਅਤੇ ਗੱਲ ਆਪਾਂ ਕਰਦੇ ਹੈਗੇ ਆ ਸ਼ੁਰੂਆਤ ਸਭ ਤੋਂ ਪਹਿਲਾਂ ਮੈਂ ਆਹ ਦੇਖ ਸਕਦੇ ਤੁਸੀਂ ਸਾਰਾ ਕੁਝ ਲਿਖਿਆ ਹੋਇਆ ਸੀਗਾ। ਸਭ ਤੋਂ ਪਹਿਲਾਂ ਜਿਹੜਾ ਹੈਗਾ ਆ ਕਿ ਸਟੱਡੀ ਵੀਜ਼ਾ, ਸਟੱਡੀ ਵੀਜ਼ੇ ਦਾ ਬਹੁਤ ਆ ਰਿਹਾ ਸੀਗਾ ਵੀ ਸਟੱਡੀ ਵੀਜ਼ੇ 'ਤੇ ਅਸੀਂ ਇੱਥੇ ਇਟਲੀ ਦੇ ਵਿੱਚ ਕਿੱਦਾਂ ਆ ਸਕਦੇ ਹਾਂ, ਕੀ ਪ੍ਰੋਸੈਸ ਹੈਗਾ ਆ। ਸਟੱਡੀ ਵੀਜ਼ਾ ਜਿਹੜਾ ਆ ਨਾ, ਤੁਸੀਂ ਇੰਡੀਆ ਤੋਂ ਹੀ ਅਪਲਾਈ ਕਰ ਸਕਦੇ ਆ। ਜਿਹੜੀ ਯੂਨੀਵਰਸਿਟੀ 'ਚ ਆਉਣਾ, ਤੁਸੀਂ ਪਲੱਸ ਟੂ ਕੀਤੀ ਹੋਣੀ ਚਾਹੀਦੀ ਹੈ ਤੁਹਾਡੀ, ਅਤੇ ਤੁਸੀਂ ਇੱਥੇ ਅਪਲਾਈ ਕਰ ਸਕਦੇ ਯੂਨੀਵਰਸਿਟੀ ਦੇ ਵਿੱਚ। ਉਹ ਯੂਨੀਵਰਸਿਟੀ ਤੁਹਾਨੂੰ ਅਪਰੂਵਲ ਦਿੰਦੀ ਆ ਅਤੇ ਤੁਸੀਂ ਆ ਸਕਦੇ ਆ। ਇੰਡੀਆ ਦੇ ਵਿੱਚ ਬਹੁਤ ਬੈਠੇ ਹੈਗੇ ਜਿਹੜੇ ਤੁਹਾਡਾ ਸਟੱਡੀ ਵੀਜ਼ਾ ਲਵਾ ਕੇ ਦਿੰਦੇ ਆ, ਅਤੇ ਗੱਲਬਾਤ ਤੁਸੀਂ ਕਰ ਸਕਦੇ ਆ ਜਿੱਥੇ ਵਿਸ਼ਵਾਸ ਆ। ਅਤੇ ਮੇਨ ਇਹਦੇ ਵਿੱਚ ਜਿਹੜੀ ਚੀਜ਼ ਆ ਤੁਹਾਨੂੰ ਸ਼ਾਇਦ ਨਹੀਂ ਦੱਸੀ ਜਾਣੀ, ਉਹ ਇਹ ਹੈਗੀ ਆ ਵੀ ਤੁਸੀਂ ਆਪਣਾ ਖਰਚਾ ਦੇਖਣਾ ਆ। ਇਹਦੇ ਵਿੱਚ ਖਰਚਾ ਬਹੁਤ ਜ਼ਿਆਦਾ ਆ।
ਜੇ ਤੁਸੀਂ ਮੰਨ ਕੇ ਚੱਲੋ ਕਿ ਪਹਿਲਾਂ ਪੂਰੇ ਸਾਲ ਦੀ ਤੁਹਾਨੂੰ ਫੀਸ ਜਮ੍ਹਾਂ ਕਰਾਉਣੀ ਪੈਣੀ ਆ, ਜਿੰਨੀ ਵੀ ਹੋਈ ਉਸ ਯੂਨੀਵਰਸਿਟੀ ਦੀ, ਮਿਨੀਮਮ ਮਿਨੀਮਮ ਜੇ ਆਪਾਂ ਲਾਈਏ ਤਾਂ ਪੰਜ ਹਜ਼ਾਰ ਤੋਂ ਦਸ ਹਜ਼ਾਰ ਯੂਰੋ ਦੇ ਵਿੱਚ ਹੁੰਦੀ ਹੈ ਇੱਕ ਸਾਲ ਦੀ ਫੀਸ, ਅਤੇ ਹੋ ਸਕਦਾ ਘੱਟ ਵੱਧ ਵੀ ਹੋਵੇ, ਇਹ ਯਾਨੀ ਕਿ ਪ੍ਰੋਪਰ ਨਹੀਂ ਹੈਗਾ ਤੁਹਾਨੂੰ ਮੈਂ ਜਿਹੜੀ ਗੱਲ ਦੱਸ ਰਿਹਾ ਆ। ਅਤੇ ਫਿਰ ਹੁੰਦਾ ਕਿ ਤੁਹਾਡਾ ਖਰਚਾ ਜਿਹੜਾ ਹਰ ਮੰਥਲੀ ਤੁਹਾਡਾ ਆਉਣਾ, ਇੱਥੇ ਰਹਿਣ ਦਾ ਸਾਰਾ ਕੁਛ, ਤੁਹਾਡੇ ਕੋਲ ਇੱਕ ਹਜ਼ਾਰ ਯੂਰੋ ਯਾਨੀ ਕਿ ਮਹੀਨੇ ਦਾ ਇਹਨਾਂ ਚੀਜ਼ਾਂ ਦਾ ਹੀ ਚਾਹੀਦਾ ਇੱਕ ਬੰਦੇ ਨੂੰ, ਕਿਉਂਕਿ ਘਰ ਬਹੁਤ ਮਹਿੰਗੇ ਮਿਲਦੇ ਆ, ਖਾਣਾ ਪੀਣਾ ਸਾਰਾ ਕੁਛ ਤੁਹਾਡਾ ਆਪਣਾ ਹੋਣਾ ਆ। ਅਤੇ ਉਹ ਜਿੱਦਾਂ ਦਾ ਵੀ ਯੂਨੀਵਰਸਿਟੀ ਦਾ ਸਿਸਟਮ ਹੋਇਆ, ਜੇ ਉਹ ਰਿਹਾਇਸ਼ ਦਿੰਦੇ ਆ ਵਿੱਚ, ਉਹ ਤੁਸੀਂ ਪਤਾ ਕਰ ਸਕਦੇ ਆ। ਅਤੇ ਬਾਅਦ ਵਿੱਚ ਰਿਹਾਇਸ਼ਾਂ ਬਹੁਤ ਔਖੀਆਂ ਮਿਲਦੀਆਂ। ਕੋਈ ਜਿਹੜੇ ਮੁੰਡੇ ਨਾਲ ਮੈਂ ਗੱਲ ਕੀਤੀ, ਉਹ ਮੈਨੂੰ ਇਹੀ ਗੱਲ ਦੱਸ ਰਿਹਾ ਸੀ, ਕਹਿੰਦਾ ਸਾਡੇ ਖੁਦ ਦੇ ਰਿਸ਼ਤੇਦਾਰ ਆਏ ਆ ਅਤੇ ਉਹ ਇਸੇ ਚੱਕਰ 'ਚ ਆ ਕਿ ਘਰ ਹੀ ਨਹੀਂ ਲੱਭ ਰਿਹਾ ਉੱਥੇ ਲਾਗੇ, ਕਿਉਂਕਿ ਘਰਾਂ ਦੇ ਇੱਥੇ ਕੰਟਰੈਕਟ ਹੁੰਦੇ ਆ ਅਤੇ ਬਾਅਦ ਵਿੱਚ ਕੀ ਚੱਕਰ ਹੋ ਜਾਂਦਾ, ਉਹ ਨਵੇਂ ਬੰਦੇ ਆਏ ਦੇ ਨਾਂ 'ਤੇ ਘਰ ਨਹੀਂ ਮਿਲਦਾ, ਕਿਉਂਕਿ ਉਹਦੇ ਨਾਂ 'ਤੇ ਕੰਟਰੈਕਟ ਨਹੀਂ ਹੁੰਦਾ। ਇਹ ਚੱਕਰ ਆ। ਇਸ ਕਰਕੇ ਆਪਣਾ ਸੋਚ ਵਿਚਾਰ ਕੇ ਚੀਜ਼ ਵੱਲ ਸਟੈਪ ਪੱਟਿਓ ਕਿ ਤੁਹਾਡੇ ਕੋਲ ਪੈਸਾ ਹੈਗਾ ਇਹਨਾਂ ਲਾਉਣ ਲਈ। ਜਿਨ੍ਹਾਂ ਨੇ ਪੜ੍ਹਨ ਆਉਣਾ, ਜਿਨ੍ਹਾਂ ਨੇ ਵੈਸੇ ਆਉਣਾ ਆ, ਉਹ ਉਹਨਾਂ ਦੀ ਟੈਨਸ਼ਨ ਹੈ ਵੀ ਉਹਨਾਂ ਨੇ ਕੀ ਕਰਨਾ ਆ। ਅਤੇ ਉਸ ਤੋਂ ਬਾਅਦ ਵਿੱਚ ਜਿਹੜੀ ਚੀਜ਼ ਜ਼ਿਆਦਾ ਆਉਂਦੀ ਆ ਸ਼ੈਨੇਗਨ ਵੀਜ਼ੇ ਦੀ, ਵੀ ਜਿਨ੍ਹਾਂ ਦੇ ਸ਼ੈਨੇਗਨ ਵੀਜ਼ੇ ਲੱਗੇ ਆ। ਜਿੱਦਾਂ ਮੈਨੂੰ ਅੱਜ ਵੀ ਕਾਲਾਂ ਆਉਂਦੀਆਂ ਸੀਗੀਆਂ, ਕੋਈ ਅਰਮਨੀਆ ਬੈਠਾ ਆ ਜਾਂ ਕੋਈ ਹੋਰ ਕਿਸੇ ਕੰਟਰੀ ਦੇ ਵਿੱਚ ਯੂਰਪ ਦੀ 'ਚ ਬੈਠਾ ਆ, ਸ਼ੈਨੇਗਨ ਵੀਜ਼ਾ ਲੈ ਕੇ ਆਏ ਆ, ਵੀ ਉਹ ਕੀ ਕਰਨ। ਮੈਂ ਜਦੋਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇਸ ਵੀਜ਼ੇ ਵਾਲਿਆਂ ਦਾ ਕੀ ਹੱਲ ਆ, ਉਹਨਾਂ ਨੇ ਮੇਨ ਮੈਨੂੰ ਇਹੀ ਸਲਾਹ ਦਿੱਤੀ ਕਿ ਇਸ ਵੀਜ਼ੇ ਵਾਲਿਆਂ ਦਾ ਜਿਹੜਾ ਸੌਖਾ ਅਤੇ ਆਸਾਨ ਤਰੀਕਾ ਆ ਉਹ ਸਪੇਨ ਆ, ਵੀ ਸਪੇਨ ਦੇ ਵਿੱਚ ਜਾਓ, ਉੱਥੇ ਜਾ ਕੇ ਤੁਹਾਡਾ ਕੁਛ ਨਾ ਕੁਛ ਹੱਲ ਹੋ ਜਾਊਗਾ। ਇਟਲੀ ਦੇ ਵਿੱਚ ਬਹੁਤ ਮੁਸ਼ਕਲ ਹੁੰਦੀ ਹੈ ਇਸ ਚੀਜ਼ ਦੀ, ਸ਼ੈਨਗਨ ਵੀਜ਼ੇ ਵਾਲਿਆਂ ਦੀ। ਹੁਣ ਕਈਆਂ ਨੇ ਕਹਿਣਾ ਜੇ ਫਲਾਨੇ ਦਾ ਹੋ ਗਿਆ, ਮੰਨ ਲਓ ਜੇ ਸੌ ਬੰਦਾ ਆਇਆ, ਸੌ ਚੋਂ ਇੱਕ ਜਾਂ ਦੋ ਜਾਂ ਦਸ ਬੰਦੇ ਦਾ ਕੰਮ ਹੋ ਗਿਆ ਨਾ, ਪਰ ਤੁਸੀਂ ਉਹ ਦਸਾਂ ਵੱਲ ਦੇਖਣਾ, ਤੁਸੀਂ ਨੱਬਿਆਂ ਵੱਲ ਨਹੀਂ ਦੇਖਣਾ ਵੀ ਕਿਸ ਤਰੀਕੇ ਨਾਲ ਹੋਇਆ। ਆਪਾਂ ਨੂੰ ਰਾਈਟ ਵੇ ਨਹੀਂ ਪਤਾ ਹੁੰਦਾ। ਅਤੇ ਹੋ ਸਕਦਾ ਆ ਵੀ ਕੋਈ ਹੋਰ ਹੱਲ ਵੀ ਹੋਵੇ। ਮੈਂ ਨਹੀਂ ਕਹਿੰਦਾ ਵੀ ਪ੍ਰੋਪਰ ਇਹੀ ਹੱਲ ਹੈ ਵੀ ਤੁਸੀਂ ਸਾਰੇ ਸਪੇਨ ਨੂੰ ਭੱਜੋ ਨਾ, ਇਹ ਤੁਸੀਂ ਆਪਣਾ ਦਿਮਾਗ ਵਰਤਣਾ ਵੀ ਤੁਸੀਂ ਕੀ ਕਰਨਾ ਹੈਗਾ ਆ। ਸਾਡੀਆਂ ਗੱਲਾਂ ਦੇ ਉੱਤੇ ਨਹੀਂ ਸਾਰਾ ਡਿਪੈਂਡ ਹੋ ਜਾਣਾ ਵੀ ਹਾਂ ਵੀ ਫਲਾਨੇ ਬੰਦੇ ਨੇ ਆਹ ਚੀਜ਼ ਕਹੀ ਸੀ, ਅਸੀਂ ਇਹੀ ਕਰਨੀ ਆ ਹੁਣ, ਨਾ। ਫਿਰ ਵੀ ਜਿਹੜਾ ਮੈਂ ਗੱਲ ਕਰ ਰਿਹਾ ਨਾ, ਤੁਸੀਂ ਹੋਰ ਵੀ ਇਨਫੋਰਮੇਸ਼ਨ ਇਕੱਠੀ ਕਰਿਆ ਕਰੋ, ਸਾਰੇ ਪਾਸੇ ਜਾਇਆ ਕਰੋ, ਦੇਖਿਆ ਕਰੋ ਕੀ ਹੋ ਰਿਹਾ। ਅਤੇ ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਸਪੇਨ ਜਿਹੜਾ ਆ ਥੋੜ੍ਹਾ ਜਿਹਾ ਬੈਸਟ ਵੇ ਹੈਗਾ ਆ, ਉੱਥੇ ਜਾ ਕੇ ਤੁਹਾਡੇ ਪੇਪਰ ਬਣ ਸਕਦੇ, ਦੋ ਤਿੰਨ ਸਾਲ ਲੱਗਦੇ ਆ ਅਤੇ ਤੁਹਾਡਾ ਕੋਈ ਨਾ ਕੋਈ ਹੱਲ ਹੋ ਜਾਊਗਾ। ਇੱਥੇ ਇਟਲੀ ਦੇ ਵਿੱਚ ਜਿਹੜਾ ਆ ਉਹ ਥੋੜ੍ਹਾ ਜਿਹਾ ਇਹ ਚੀਜ਼ ਟਫ ਹੈਗੀ ਆ, ਨਹੀਂ ਬਣਦੇ ਛੇਤੀ। ਅਤੇ ਉਸ ਤੋਂ ਬਾਅਦ ਵਿੱਚ ਆਉਂਦਾ ਆ ਸ਼ੋਰਟ ਟਰਮ ਵੀਜ਼ਾ, ਯਾਨੀ ਕਿ ਤਿੰਨ ਮਹੀਨੇ, ਛੇ ਮਹੀਨੇ, ਨੌ ਮਹੀਨੇ ਦਾ ਵੀਜ਼ਾ ਹੋ ਗਿਆ। ਇਹ ਸ਼ੋਰਟ ਟਰਮ ਵੀਜ਼ੇ ਆ ਜਾਂਦੇ ਆ। ਇਹਨਾਂ ਦਾ ਕੀ ਹੱਲ ਹੋ ਸਕਦਾ ਆ? ਇਹਨਾਂ ਦਾ ਹੱਲ ਦੇਖੋ ਇੱਕੋ ਹੀ ਹੁੰਦਾ ਆ, ਜਿਹੜਾ ਤੁਸੀਂ ਸਾਰਿਆਂ ਨੂੰ ਪਤਾ ਹੋਣਾ ਜਿਹੜੇ ਇੱਥੇ ਆਏ ਆ, ਕਨਵਰਸੇਸ਼ਨ ਦਮਾਂਦਾ ਜਿਹੜਾ ਹੁੰਦਾ ਆ, ਠੀਕ ਆ। ਉਹ ਦਮਾਂਦਾ ਤੁਸੀਂ ਕਰ ਸਕਦੇ। ਇਹਦਾ ਮਤਲਬ ਹੁੰਦਾ ਕਿ ਤੁਸੀਂ ਤੁਹਾਨੂੰ ਮਾਲਕ ਲੱਭਣਾ ਪੈਣਾ ਦੁਬਾਰਾ। ਜੇ ਮਾਲਕ ਤੁਹਾਡੇ ਪਹਿਲੇ ਨੇ ਤੁਹਾਡਾ ਸਾਥ ਨਹੀਂ ਦਿੱਤਾ, ਤੁਸੀਂ ਨਵਾਂ ਮਾਲਕ ਲੱਭ ਸਕਦੇ ਆ। ਅਤੇ ਪਰ ਉਹਦੇ ਵਿੱਚ ਕੀ ਹੁੰਦਾ ਆ, ਤੁਹਾਨੂੰ ਪੁਰਾਣੇ ਮਾਲਕ ਦਾ ਪ੍ਰੂਫ ਚਾਹੀਦੇ ਹੁੰਦੇ ਆ, ਅਤੇ ਮੋਸਟਲੀ ਇਹ ਚੀਜ਼ਾਂ ਆਉਂਦੀਆਂ ਸਾਹਮਣੇ ਕਿ ਪੁਰਾਣਾ ਮਾਲਕ ਕੋਈ ਪ੍ਰੂਫ ਦਿੰਦਾ ਨਹੀਂ। ਤੁਸੀਂ ਕੀ ਕਰ ਸਕਦੇ ਆ, ਤੁਸੀਂ ਪੁਲਿਸ ਦਾ ਸਹਾਰਾ ਲੈ ਸਕਦੇ ਆ।
ਠੀਕ ਹੈ ਕਿ ਨਹੀਂ? ਆਪਣਾ ਉੱਥੇ ਕਰਕੇ ਦਮਾਂਦਾ ਤੁਸੀਂ ਰਿਪੋਰਟ ਲਿਖਾ ਸਕਦੇ, ਯਾਨੀ ਕਿ ਪੁਲਿਸ ਦੇ ਕੋਲ ਜਾ ਕੇ ਵੀ ਸਾਡੇ ਨਾਲ ਆਹ ਚੀਜ਼ ਹੋਈ ਆ, ਅਤੇ ਤੁਸੀਂ ਅੱਗੇ ਨਵੇਂ ਮਾਲਕ ਦੇ ਥਰੂ ਇਹ ਚੀਜ਼ਾਂ ਕਰ ਸਕਦੇ ਹੋ। ਤੁਸੀਂ ਜਿਹੜੇ ਵੀ ਨਵੇਂ ਮਾਲਕ ਕੋਲ ਜਾਓਗੇ, ਤੁਹਾਨੂੰ ਉਹਨਾਂ ਨੇ ਦੱਸ ਦੇਣਾ ਵੀ ਆਹ ਆਹ ਚੀਜ਼ਾਂ ਚਾਹੀਦੀਆਂ। ਪਰ ਨਵੇਂ ਮਾਲਕ ਕੋਲ ਜਾਣ ਤੋਂ ਪਹਿਲਾਂ ਉਹਦੀ ਹਿਸਟਰੀ ਜਾਣ ਲਿਓ ਵੀ ਉਹ ਬੰਦਾ ਕਿੱਦਾਂ ਦਾ। ਇਹ ਨਾ ਹੋਵੇ ਕਿ ਤੁਸੀਂ ਪਹਿਲੇ ਤੋਂ ਬਚੇ ਤੇ ਦੂਜੇ 'ਚ ਫਸੇ, ਇਹ ਚੀਜ਼ ਹੋ ਜਾਏ, ਠੀਕ ਹੈ ਕਿ ਨਹੀਂ? ਅਤੇ ਇਹਦੇ ਨਾਲ ਹੀ ਪ੍ਰੋਸੈਸ ਹੁੰਦਾ, ਜਿਨ੍ਹਾਂ ਦੇ ਵੀਜ਼ੇ ਲੰਘ ਗਏ ਆ, ਉਹ ਵੀ ਇਹੀ ਚੀਜ਼ ਕਰ ਸਕਦੇ ਕਿ ਨਵੇਂ ਮਾਲਕ ਦੇ ਕੋਲ ਉਹਨਾਂ ਨੂੰ ਜਾਣਾ ਪੈਣਾ, ਠੀਕ ਹੈ। ਪਹਿਲੇ ਮਾਲਕ ਦੇ ਰਿਪੋਰਟ ਕਰੂ ਕਰਨਗੇ ਅਤੇ ਨਵੇਂ ਮਾਲਕ ਦੇ ਕੋਲ ਜਾ ਕੇ ਤਾਂ ਆਪਣਾ ਪ੍ਰੋਸੈਸ ਸ਼ੁਰੂ ਕਰ ਸਕਦੇ ਆ ਅਤੇ ਕੋਈ ਦਿੱਕਤ ਨਹੀਂ ਆਉਂਦੀ। ਹੁਣ ਜੇ ਤੁਸੀਂ ਨਵੇਂ ਮਾਲਕ ਕੋਲ ਜਾਂਦੇ ਆ ਨਾ, ਉਹਨਾਂ ਨੇ ਤੁਹਾਡੇ ਨਾਲ ਗੱਲ ਕਰਨੀ ਆ ਵੀ ਤੁਸੀਂ ਪੱਕੇ ਪੇਪਰ ਲੈਣੇ ਆ ਜਾਂ ਨਹੀਂ ਲੈਣੇ, ਠੀਕ ਹੈ ਕਿ ਨਹੀਂ? ਆਪਣੇ ਬਹੁਤੇ ਬੰਦੇ ਕਹਿੰਦੇ ਚੱਲ ਸਾਨੂੰ ਇੰਨਾ ਕੁ ਕਰ ਦਿਓ, ਕਿਉਂਕਿ ਕਈਆਂ ਕੋਲ ਖਰਚਾ ਨਹੀਂ ਹੁੰਦਾ। ਫਿਰ ਉਹ ਕੀ ਕਰਦੇ, ਦੋ ਤਿੰਨ ਪਾ ਕੇ ਬੂਸ 'ਤੇ ਬਣਾ ਦਿੰਦੇ ਆ, ਬਸ ਠੀਕ ਆ, ਤੁਹਾਡੇ ਨਾਲ ਗੱਲ ਕਰ ਲੈਣੀ ਵੀ ਇੰਨੇ ਕੁ ਪੈਸੇ ਲੈਣੇ ਆ, ਵੀ ਅੱਗੇ ਤੁਸੀਂ ਆਪਦਾ ਆਪ ਦੇਖੋ, ਹੈ ਨਾ। ਇਹ ਚੀਜ਼ ਬਾਰੇ ਤੁਸੀਂ ਵੀ ਸੋਚਣਾ ਹੁੰਦਾ ਆ, ਤੁਸੀਂ ਵੀ ਧਿਆਨ ਰੱਖਿਆ ਕਰੋ ਵੀ ਅਸੀਂ ਕਿੱਦਾਂ ਚੱਲਣਾ ਆ। ਤੁਸੀਂ ਕੀ ਕਰਨਾ ਹੈਗਾ ਆ, ਉਹਦੇ ਨਾਲ ਫੁੱਲ ਗੱਲ ਕਰੋ ਵੀ ਸਾਨੂੰ ਪੇਪਰ ਚਾਹੀਦੇ ਪੱਕੇ ਬਸ। ਯਾਨੀ ਕਿ ਛੇ ਮਹੀਨੇ ਨੌ ਮਹੀਨੇ ਵਾਲੇ ਵੀਜ਼ਿਆਂ ਦਾ ਇਹੀ ਹੱਲ ਆ ਕਿ ਤੁਹਾਨੂੰ ਨਵਾਂ ਮਾਲਕ ਲੱਭਣਾ ਪਊਗਾ, ਉਹਦੇ ਥਰੂ ਤੁਸੀਂ ਆਪਣੇ ਪੇਪਰ ਜਿਹੜੇ ਅੱਗੇ ਨਿਊ ਕਰਾ ਸਕਦੇ ਆ। ਇਹ ਲਾਸਟ ਦੇ ਵਿੱਚ ਡੋਂਕੀ ਵਾਲੇ ਮੁੰਡਿਆਂ ਦੀ, ਜਿਹੜੇ ਡੋਂਕੀ ਵਾਲੇ ਮੁੰਡੇ ਆ ਨਾ, ਉਹਨਾਂ ਦੀ ਬਹੁਤ ਵੱਡੀ ਦਿੱਕਤ ਆ ਰਹੀ ਆ, ਕਿਉਂਕਿ ਡੋਂਕੀ ਲਾ ਕੇ ਆਉਂਦੇ ਆ। ਮੈਂ ਤੁਹਾਨੂੰ ਪਤਾ ਇਹ ਵੀਡੀਓ ਵੀ ਕੀਤੀ ਸੀ ਡੋਂਕੀ ਵਾਲਿਆਂ ਦੀ, ਅਤੇ ਉਹਨਾਂ ਨਾਲ ਵੀ ਮੇਰੀ ਗੱਲ ਹੋਈ। ਮੈਂ ਹੁਣ ਆਹ ਵੀਡੀਓ ਕਰਨ ਤੋਂ ਪਹਿਲਾਂ ਵੀ ਉਸ ਮੁੰਡੇ ਨਾਲ ਦੁਬਾਰਾ ਗੱਲ ਕੀਤੀ ਮੈਂ, ਕਿਉਂਕਿ ਜਿਹੜੇ ਮੁੰਡੇ ਨੂੰ ਮਿਲ ਕੇ ਆਇਆ, ਜਿਹਨੂੰ ਇਹ ਚੀਜ਼ਾਂ ਪੁੱਛ ਕੇ ਆਇਆ ਸਾਰੀਆਂ ਵੀ ਕੀ ਹੋ ਸਕਦਾ, ਉਹਨੇ ਵੀ ਮੈਨੂੰ ਉਹੀ ਗੱਲ ਦੱਸੀ। ਅਤੇ ਜਿਹੜਾ ਮੁੰਡੇ ਦੇ ਨਾਲ ਹੋਇਆ, ਮੈਂ ਫਿਰ ਉਹਨੂੰ ਵੀ ਕਾਲ ਲਾਈ ਵੀ ਤੇਰੇ ਨਾਲ ਕੀ ਚੀਜ਼ ਹੋਈ ਆ, ਅਤੇ ਉਹਨੇ ਵੀ ਮੈਨੂੰ ਇਹੀ ਦੱਸਿਆ ਕਿ ਸਾਨੂੰ ਬੜੀ ਦਿੱਕਤ ਆ ਰਹੀ ਆ। ਡੋਂਕੀ ਵਾਲੇ ਮੁੰਡਿਆਂ ਦੀ ਅਜ਼ੀਲ ਤਾਂ ਹੁੰਦੀ ਆ, ਅਜ਼ੀਲ ਉਹ ਕਰਵਾ ਰਹੇ ਆ, ਪਰ ਮੇਨ ਪ੍ਰੋਬਲਮ ਕਿੱਥੇ ਆ ਰਹੀ ਆ? ਪਾਸਪੋਰਟ ਦੀ, ਕਿਉਂਕਿ ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦੇ, ਪਾਸਪੋਰਟ ਨਹੀਂ ਬਣ ਰਹੇ ਹੈਗੇ, ਕਿਉਂਕਿ ਆਪਣੀ ਐਮਬੈਸੀ ਜਿਹੜੀ ਆ ਉਹ ਪਾਸਪੋਰਟ ਨਹੀਂ ਇਸ਼ੂ ਕਰ ਰਹੀ ਉਹਨਾਂ ਨੂੰ, ਉਹਨਾਂ ਦੀਆਂ ਫਾਈਲਾਂ ਐਕਸੈਪਟ ਨਹੀਂ ਕਰ ਰਹੀ ਹੈਗੀ। ਇਹ ਦਿੱਕਤ ਆ ਰਹੀ ਆ। ਅਤੇ ਬਾਕੀ ਹੁਣ ਤੁਸੀਂ ਆਪ ਸਿਆਣੇ ਆ, ਆਪ ਸਮਝਦਾਰ ਆ, ਅਤੇ ਜਿੱਦਾਂ ਮੈਂ ਪਹਿਲਾਂ ਕਿਹਾ ਆ ਕਿ ਹੱਥ ਬੰਨ੍ਹ ਕੇ ਬੇਨਤੀ ਆ, ਅਤੇ ਜੇ ਸਰਦਾ ਆ ਨਾ, ਨਾ ਆਓ, ਠੀਕ ਹੈ ਕਿ ਨਹੀਂ? ਕਿਉਂਕਿ ਇੱਥੇ ਆਣ ਕੇ ਬੰਦੇ ਬਹੁਤ ਖੱਜਲ ਹੋਣ ਦੇ ਆ। ਨੌ ਮਹੀਨੇ ਵਾਲੇ ਪੇਪਰਾਂ 'ਤੇ ਆ ਜਾਂਦੇ ਆ, ਛੇ ਮਹੀਨੇ ਵਾਲੇ 'ਤੇ ਆ ਜਾਂਦੇ ਵੀ ਉੱਥੇ ਜਾ ਕੇ ਦੇਖ ਲਾਂਗੇ। ਇੱਥੇ ਕੋਈ ਇਹ ਨਹੀਂ ਹੈਗਾ ਕਿ ਸਿਸਟਮ ਅਸੀਂ ਆਏ ਹਾਂ ਤੁਹਾਨੂੰ ਪੇਪਰ ਬਣ ਜਾਣੇ ਆ, ਤੁਹਾਨੂੰ ਕੰਮ ਮਿਲ ਜਾਣਾ, ਇੱਦਾਂ ਨਹੀਂ ਹੁੰਦਾ ਹੈਗਾ। ਅਤੇ ਬਾਕੀ ਜਿਹੜੀ ਇੱਕ ਸਭ ਤੋਂ ਵੱਡੀ ਹੋਰ ਇੱਕ ਗੱਲ ਆ ਨਾ, ਜਿਨ੍ਹਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਆ, ਇਟਲੀ ਦੇ ਵਿੱਚ ਟਿਕਟੋਕ ਚੱਲਦਾ ਆ, ਇੰਡੀਆ ਨਹੀਂ ਚੱਲਦਾ। ਆਪਣੀ ਪ੍ਰੋਬਲਮ ਲੋਕਾਂ ਦੇ ਸਾਹਮਣੇ ਰੱਖੋ, ਤੁਹਾਨੂੰ ਕੋਈ ਨਾ ਕੋਈ ਸੁਝਾਅ ਦਊਗਾ, ਉਹਦੇ ਰਿਲੇਟਡ ਕੋਈ ਨਾ ਕੋਈ ਵੀਡੀਓ ਬਣਾਊਗਾ। ਜ਼ਰੂਰ ਰੱਖਿਆ ਕਰੋ, ਸੰਗਿਆ ਨਾ ਕਰੋ। ਮੈਂ ਜਿਹੜੇ ਮੁੰਡਾ ਡੋਂਕੀ ਵਾਲੇ ਨੂੰ ਵੀ ਮੈਂ ਬਾਰ-ਬਾਰ ਕਹਿੰਦਾ ਨਾ, ਤੁਸੀਂ ਪਤੰਦਰੋਂ ਵੀਡੀਓ ਬਣਾਓ, ਕੀ ਕਰਨ ਨੂੰ ਇੰਨੇ ਮਹਿੰਗੇ ਮਹਿੰਗੇ ਫੋਨ ਲਏ ਹੋਏ ਆ, ਬਣਾਓ ਵੀਡੀਓ, ਲੋਕਾਂ ਨੂੰ ਪਤਾ ਲੱਗੇ ਵੀ ਕੀ ਹੋ ਰਿਹਾ। ਕਿ ਤੁਸੀਂ ਕਿਉਂ ਨਹੀਂ ਦੱਸਦੇ ਹੈਗੇ ਵੀ ਹੋਰ ਤੁਹਾਡੇ ਵੱਲ ਜਿਹੜੇ ਦੇਖ ਕੇ ਆਉਂਦੇ ਆ, ਉਹਨਾਂ ਨੂੰ ਕਮ ਸੇ ਕਮ ਪਤਾ ਲੱਗ ਸਕੇ ਵੀ ਆਹ ਚੀਜ਼ਾਂ ਹੋ ਰਹੀਆਂ ਸਾਡੇ ਨਾਲ। ਕਿਉਂ ਨਹੀਂ ਤੁਸੀਂ ਵੀਡੀਓ ਬਣਾਉਂਦੇ, ਮੈਨੂੰ ਇਹ ਨਹੀਂ ਸਮਝ ਆਉਂਦੀ। ਉੱਦਾਂ ਤੁਸੀਂ ਤੁਰੇ ਫਿਰਦੇ ਆਪਦੀਆਂ ਵੀਡੀਓ ਬਣਾਈ ਜਾਂਦੇ ਆ ਟੌਰ ਟੱਪਾ ਕੱਢ ਕੇ, ਜਿਹੜੇ ਮੇਨ ਹਾਲਾਤ ਆ ਉਹ ਕਿਉਂ ਨਹੀਂ ਦਿਖਾਲਦੇ? ਉਹ ਵੀ ਦੱਸੋ ਨਾ ਵੀ ਸਾਡੇ ਨਾਲ ਆਹ ਬੀਤ ਰਹੀ ਆ ਇੱਥੇ ਆਣ ਕੇ, ਫਿਰ ਹੀ ਲੋਕਾਂ ਨੂੰ ਪਤਾ ਲੱਗੂਗਾ, ਉੱਦਾਂ ਨਹੀਂ ਪਤਾ ਲੱਗਣਾ। ਤੇ ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰਿਓ, ਜੇ ਕੋਈ ਘਾਟ ਕਮੀ ਲੱਗੀ ਆ ਤਾਂ ਦੱਸਿਓ ਜ਼ਰੂਰ। ਤੇ ਬਾਕੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਕਿਹਾ, ਮੈਂ ਇਹਨਾਂ ਚੀਜ਼ਾਂ ਦਾ ਕੋਈ ਐਕਸਪਰਟ ਨਹੀਂ ਹੈਗਾ, ਤੇ ਮੈਂ ਸਿਰਫ ਤੁਹਾਡੇ ਨਾਲ ਜੋ ਮੇਰੇ ਕੋਲ ਨੌਲੇਜ ਆ ਤੁਹਾਡੇ ਨਾਲ ਸ਼ੇਅਰ ਕੀਤੀ ਆ, ਉਹ ਵੀ ਮੈਂ ਪਹਿਲਾਂ ਜਾ ਕੇ ਕਿਸੇ ਨੂੰ ਪੁੱਛ ਕੇ ਆਇਆ, ਫੇਰ ਤੁਹਾਡੇ ਨਾਲ ਸ਼ੇਅਰ ਕੀਤੀ ਆ, ਉੱਦਾਂ ਨਹੀਂ ਮੈਂ ਕੀਤੀ ਹੈਗੀ। ਠੀਕ ਹੈ ਕਿ ਨਹੀਂ? ਜੇ ਕੋਈ ਕਵੇ ਇੱਦਾਂ ਨਹੀਂ, ਆਹ ਚੀਜ਼ ਇੱਦਾਂ ਹੋ ਜਾਂਦੀ ਆ, ਤਾਂ ਤੁਸੀਂ ਕਰ ਸਕਦੇ ਆ। ਤੇ ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਜੇ ਕੋਈ ਹੋਰ ਗੱਲਬਾਤ ਹੋਈ ਤੁਹਾਡੀ, ਤੁਸੀਂ ਕਮੈਂਟਾਂ ਵਿੱਚ ਦੱਸ ਦਿਓ। ਤੇ ਮੈਂ ਆਪਾਂ ਕੋਸ਼ਿਸ਼ ਕੀਤੀ ਆ ਵੀ ਹਰ ਕਿਸੇ ਦਾ ਰਿਪਲਾਈ ਕਰ ਸਕੀਏ। ਮੈਨੂੰ ਜਿਹੜੇ ਪਰਸਨਲ ਵੀ ਮੈਸੇਜ ਆਏ ਆ ਉਹਨਾਂ ਦਾ ਵੀ ਰਿਪਲਾਈ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ, ਤੇ ਮਿਲਦੇ ਆ ਨੈਕਸਟ ਵੀਡੀਓ 'ਚ।